ਹਾਂਜੀ ਬਾਈ।
ਬਈ ਮੇਰਾ ਨਾਮ ਪ੍ਰਵੀਨ ਕੁਮਾਰ ਹੈਗਾ। ਇਹ ਖਟੀਕਾ ਵਾਲਾ ਮਹੱਲਾ ਹੈਗਾ ਜੀ, ਵਾਰਡ ਨੰਬਰ ਸਤਾਰਾਂ ਤੇ ਵੀਹ ਦੀ ਸਾਂਝੀ ਗਲੀ ਹੈ। ਇਹ ਮੇਨ ਰਸਤਾ ਜਾਂਦਾ ਸਟੇਸ਼ਨ ਨੂੰ, ਇਹ ਚੌਵੀ ਘੰਟੇ ਰਸਤਾ ਚੱਲਦਾ ਹੈ, ਤਾਂ ਬਹੁਤ ਬੁਰਾ ਹਾਲ ਹੈ, ਇੰਨਾ ਬੁਰਾ ਹਾਲ ਹੈ, ਹੁਣ ਤੁਸੀਂ ਦੇਖ ਲਓ ਗੰਦਾ ਪਾਣੀ ਕਿੰਨਾ ਇਕੱਠਾ ਹੋਇਆ ਪਿਆ, ਮੁਸ਼ਕ ਮਾਰੀ ਜਾਂਦਾ ਸੀਵਰੇਜ ਦਾ ਸਾਰਾ ਗੰਦਾ ਪਾਣੀ। ਇਹ ਸੁਰੇਸ਼ ਕੁਮਾਰ ਹੈਗਾ ਹੀ ਭਈਆ, ਇਹ ਨਾਈਟ ਨੂੰ ਜਦੋਂ ਬੰਦ ਕਰਨ ਲੱਗਿਆ ਦੁਕਾਨ ਤੇ ਥੱਲੇ ਆਦਾ ਪੈਰ ਤੇ ਲੱਗਿਆ, ਪਾਣੀ ਵਿੱਚ ਡਿੱਗ ਕੇ ਮੌਤ ਵੀ ਹੋਈ ਹੋਈ ਹੈ। ਇਹਦੇ ਪਿੱਛੇ ਅਸੀਂ ਜੀਟੀ ਰੋਡ ਤੇ ਧਰਨਾ ਵੀ ਲਾਇਆ, ਘੱਟੋ ਘੱਟ ਚਾਰ ਸੌ ਬੰਦਾ ਲਿਜਾ ਕੇ। ਉਦੋਂ ਉਹ ਮੌਕੇ ਤੇ ਅਫਸਰ ਪਹੁੰਚੇ, ਕਹਿੰਦੇ ਹੋ ਜਾਊਗਾ ਤੁਹਾਡਾ ਮਸਲਾ। ਉਹ ਹਜੇ ਤੱਕ ਵੀ ਨਹੀਂ ਆਏ, ਗੱਲ ਨੂੰ ਛੇ ਸੱਤ ਸਾਲ ਹੋ ਗਏ ਜੀ।
ਹੂੰ
ਤੇ ਸਾਡੀ ਕੋਈ ਨਹੀਂ ਸੁਣਵਾਈ ਕਰਦਾ ਪਿਆ ਜੀ, ਨਾ ਇੱਥੇ ਸੀਵਰੇਜ ਦਾ, ਨਾ ਕੋਈ ਵਾਟਰ ਵਰਕਸ ਦਾ ਜੀ, ਕਿਸੇ ਕੋਈ ਫੈਸਿਲਿਟੀ ਹੈ ਹੀ ਨਹੀਂ ਇੱਥੇ।
ਪੀਣ ਵਾਲਾ ਪਾਣੀ ਕਿਵੇਂ ਆਉਂਦਾ?
ਬਿਲਕੁਲ ਗੰਦਾ ਹੀ, ਬੰਦ ਹੈ। ਸੀਵਰੇਜ ਪਾਣੀ ਮਿਕਸ ਹੁੰਦਾ ਹੀ ਵਾਟਰ ਵਰਕਸ ਦਾ। ਘੱਟੋ ਘੱਟ ਮੇਰੇ ਕਨੈਕਸ਼ਨ ਲਏ ਨੂੰ ਘੱਟੋ ਘੱਟ ਦਸ ਸਾਲ ਹੋ ਗਏ, ਬੰਦ ਹੈ ਵਾਟਰ ਵਰਕਸ ਦਾ। ਸਾਰੇ ਇਹੀ ਪਾਣੀ ਮਿਕਸ ਹੋ ਕੇ ਆਈ ਜਾਂਦਾ ਜੀ। ਪੈਪਾਂ ਲੀਕ ਹੈਗੀ ਆ, ਸੀਵਰੇਜ ਦੀ ਪੈਪਾਂ ਵੀ ਲੀਕ ਹੈ, ਵਾਟਰ ਵਰਕਸ ਦੀ ਵੀ ਲੀਕ ਹੈ, ਉਹ ਦੋਨੋਂ ਮਿਕਸ ਹੋ ਗਏ, ਉਹੀ ਪਾਣੀ ਆਉਂਦਾ ਪਿਆ ਜੀ।
ਇਹ ਸੀਵਰੇਜ ਦੇ ਇਹਨਾਂ ਦੇ ਬਿੱਲ ਆ ਜਾਂਦੇ ਆ?
ਬ- ਸੀਵਰੇਜ ਦੇ ਸੀਵਰੇਜ ਜਿਨ੍ਹਾਂ ਨੇ ਕਨੈਕਸ਼ਨ ਲਿਆ ਉਹਨਾਂ ਦੇ ਬਿੱਲ ਆ ਜਾਂਦੇ ਆ, ਤੇ ਨਾ ਕੋਈ ਬਿੱਲ ਹੁਣ ਜਦੋਂ ਚੱਲਣਗੇ ਉਹਦੇ ਕੋਈ ਬਿੱਲ ਲਾਊਗਾ ਹੀ।
ਆ ਜਾਂਦੇ।
ਹੁਣ ਇਸ ਟਾਈਮ ਕੋਈ ਬਿੱਲ ਵੀ ਨਹੀਂ ਆਉਂਦਾ ਪਿਆ।
ਹਾਂ ਬਾਈ, ਕੀ ਨਾਂ ਕੀ ਹੈ ਤੁਹਾਡਾ?
ਹਾਂਜੀ, ਬੋਲੇ। ਸਤੀਸ਼ ਕੁਮਾਰ ਜੀ।
ਕੀ ਕੰਮ ਕੀ ਤੁਹਾਡਾ ਕੀ?
ਕਰਿਆਨੇ ਦਾ ਜੀ। ਸਾਡੀ ਦੁਕਾਨ ਤੇ ਕੋਈ ਗਾਹਕ ਨਹੀਂ ਚੜ ਰਿਹਾ ਜੀ, ਬਹੁਤ ਸਮੱਸਿਆ ਆ ਰਹੀ ਹੈਗੀ ਹੈ। ਦੇਖੋ, ਕਿਰਾਇਆ ਪਈ ਜਾਂਦਾ, ਸਾਨੂੰ ਬੁਰਾ ਹਾਲ ਹੋਈ ਜਾਂਦਾ ਜੀ।
ਹੂੰ
ਰੋਜ਼ ਦੀ ਰੋਜ਼ ਵੀ ਦੇਖੋ ਨਿਰਾ ਪਾਣੀ ਭਰਿਆ ਨਾ, ਬੁਰੇ ਹਾਲ ਮੱਚੇ ਖੜੇ ਹੈਗੇ ਆ। ਕੋਈ ਗਾਹਕ ਨਹੀਂ ਆਈ ਜਾਂਦਾ ਹੈਗਾ, ਆਸੇ ਪਾਸੇ ਸਾਰਾ ਗਾਹਕ ਟੱਪੀ ਜਾਂਦਾ ਹੈਗਾ।
ਕਿੰਨਾ ਕੁ ਟਾਈਮ ਹੋ ਗਿਆ ਹੈ ਮਤਲਬ ਇਸ ਪਾਣੀ?
ਸਤਾਰਾਂ, ਅੱਜ ਤੋਂ ਹੋਈ ਗਏ ਸੋਲਾਂ ਸਤਾਰਾਂ ਸਾਲ ਜੀ।
ਸੋਲਾਂ ਸਤਾਰਾਂ ਸਾਲ ਹੋ ਗਏ।
ਹਾਂਜੀ।
ਤੇ ਬਿਮਾਰੀ ਬਿਲਕੁਲ ਕਦੇ ਕੋਈ ਆਇਆ ਨਹੀਂ ਕਿਸੇ ਨੇ ਕੋਈ ਪਾਣੀ ਪੂਣੀ ਵਾਲਾ?
ਹਾਂ, ਨਾ ਪਾਣੀ ਕਢਾਉਂਦੇ ਵੈਸੇ ਨਾਲ ਦੀ ਨਾਲ ਫਿਰ ਉਹੀ ਹਾਲ ਹੈ ਜੀ। ਦੋ ਦਿਨ ਨਿਕਲਦਾ ਫਿਰ ਇੱਕ ਇੱਕ ਦਿਨ ਨਿਕਲਦਾ, ਦੂਜੇ ਦਿਨ ਫਿਰ ਉਹੀ ਹਾਲ ਹੈ ਜੀ।
ਕੀ ਆ ਕੀ ਹੈ ਬਾਈ?
ਨਾਮ ਪ੍ਰਦੀਪ ਕੁਮਾਰ।
ਤੁਸੀਂ ਬੱਚਿਆਂ ਨੂੰ ਲੈ ਕੇ ਜਾਂਦੇ ਹੋ, ਗੰਦੇ ਪਾਣੀ, ਕਿੰਨੀ ਕੁ ਮੁਸ਼ਕਲ ਆ ਰਹੀ ਹੈ, ਕਦੋਂ ਤੋਂ ਆ ਰਹੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਗੱਡੀਆਂ ਬਹੁਤ ਔਖੀਆਂ ਟੱਪਦੀਆਂ।
ਹੂੰ ਇਹ ਰੋਜ਼ ਹੀ ਰਹਿੰਦਾ ਪਾਣੀ?
ਹਾਂ, ਰੋਜ਼ ਹੀ ਇਸ ਤਰ੍ਹਾਂ ਰਹਿੰਦਾ।
ਪਾਣੀ 'ਚ ਮੀਂਹ ਪੈ ਜਾਏ ਫਿਰ ਤਾਂ ਬਹੁਤ ਭਰ ਜਾਂਦੀ ਹੈ।
ਹਾਂ ਜੀ, ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਲਾਹਣ ਲੱਗਿਆ।
ਹੂੰ, ਬੱਚਿਆਂ ਵਾਲੀ ਗੱਡੀਆਂ ਵੀ ਜ਼ਿਆਦਾ ਹੁੰਦੀਆਂ।
ਹਾਂਜੀ।
ਹਾਂਜੀ ਸਰ।
ਅਹ ਜਿਹੜੀ ਇਹ ਸੀਵਰ ਦੀ ਸਮੱਸਿਆ ਨਾ ਮਲੋਟ ਸ਼ਹਿਰ ਦੀ, ਤਕਰੀਬਨ ਜਿਹੜੇ ਨੀਵੇਂ ਏਰੀਏ ਸ਼ਹਿਰ ਦੇ ਉੱਥੇ ਜ਼ਿਆਦਾ ਹੈ। ਪਰ ਇਹਦਾ ਮੇਨ ਕਾਰਨ ਇਹ ਹੈ ਵੀ ਇਹ ਜਿਹੜਾ ਆਪਣਾ ਮੇਨ ਸੀਵਰ ਹੈ, ਇਹਦੀ ਸਫਾਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਸੀ, ਉਸ ਤੋਂ ਬਾਅਦ ਨਹੀਂ ਹੋਈ। ਤਾਂ ਕਰਕੇ ਜਿਹੜਾ ਮੇਨ ਸੀਵਰ ਆ ਉਹ ਸਿਲਟ ਅਪ ਹੋਇਆ ਹੋਇਆ। ਤੇ ਹੁਣ ਨਗਰ ਕੌਂਸਲ ਨੇ ਇੱਕ ਕਰੋੜ ਛਿਆਨਵੇਂ ਲੱਖ ਦਾ ਮਤਾ ਪਾਸ ਕੀਤਾ ਹੈ ਪਿੱਛੇ ਦੋ ਕੁ ਮਹੀਨੇ ਪਹਿਲਾਂ ਮੇਨ ਸੀਵਰ ਦੀ ਸਫਾਈ ਵਾਸਤੇ, ਜਿਹਦੇ ਵਿੱਚੋਂ ਦੋ ਟੈਂਡਰ ਪੰਜਾਹ ਪੰਜਾਹ ਲੱਖ ਦੇ ਹੋ ਚੁੱਕੇ ਆ, ਇੱਕ ਰਹਿੰਦਾ, ਤੇ ਇਹਨਾਂ ਦਾ ਕੰਮ ਆਉਣ ਵਾਲੇ ਮੈਨੂੰ ਲੱਗਦਾ ਪੰਜ ਚਾਰ ਦਿਨਾਂ ਦੇ ਵਿੱਚ ਸਟਾਰਟ ਹੋ ਜਾਊਗਾ।
ਇੱਕ ਨਾ ਵਾਰਡ ਨੰਬਰ ਸਤਾਰਾਂ ਤੇ ਵੀਹ ਦੀ ਸਾਂਝੀ ਗਲੀ ਹੈ, ਰੇਲਵੇ ਫਾਟਕ ਦੇ ਸਾਹਮਣੇ ਬੱਗਾ ਸਾਹਮਣੇ, ਉਹਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਅਸੀਂ ਵਿਜ਼ਿਟ ਕਰਕੇ ਆਏ।
ਜੀ। ਉਹ ਇਸ ਤਰ੍ਹਾਂ ਜੀ, ਇੱਕ ਤਾਂ ਉਹ ਹੈਗਾ ਨੀਵਾਂ ਏਰੀਆ, ਜਦੋਂ ਕਿਤੇ ਸੀਵਰ ਬੈਕ ਮਾਰਦਾ ਹੈ, ਉਹ ਗਲੀ ਪਹਿਲਾਂ ਭਰਦੀ ਹੈ। ਬਟ ਜਿਹੜੀ ਮੇਨ ਪ੍ਰੋਬਲਮ ਹੈ ਸ਼ਹਿਰ ਦੀ, ਉਹ ਹੈਗੀ ਹੈ ਸਿਲਟ ਦੀ। ਜਦੋਂ ਹੁਣ ਆਪਣਾ ਮੇਨ ਸੀਵਰ ਸਾਫ਼ ਹੋ ਜਾਊਗਾ ਤਾਂ ਕਾਫੀ ਹੱਦ ਤੱਕ ਜਿਹੜਾ ਹੈਗਾ ਸੀਵਰ ਦੀ ਇਹ ਸਮੱਸਿਆ ਖਤਮ ਹੋ ਜਾਊਗੀ।
ਕਦੋਂ ਤੱਕ ਮਤਲਬ ਕੰਪਲੀਟ?
ਇਹ ਉਮੀਦ ਹੈਗੀ ਹੈ ਵੀ ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਸਟਾਰਟ ਹੋ ਜਾਊਗਾ ਕੰਮ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸਫਾਈ ਹੋ ਜਾਊਗੀ ਮੇਨ ਵੱਡੇ ਸੀਵਰ ਦੀ, ਜਿੱਦਾਂ ਪੁਲੋਂ ਪਾਰ ਵਾਲਾ ਮੇਨ ਸੀਵਰ ਹੈ ਜਾਂ ਇੱਧਰ ਕੈਰੋ ਰੋਡ ਵਾਲਾ, ਬੁਰਜਾ ਰੋਡ ਵਾਲਾ, ਇਹ ਸਾਰੇ ਜਿਹੜੇ ਵੱਡੇ ਸੀਵਰ ਹੈ ਇਹਨਾਂ ਦੀ ਸਫਾਈ ਮਸ਼ੀਨਾਂ ਨਾਲ ਹੋ ਜਾਊਗੀ।
ਕੋਈ ਨਵੀਆਂ ਮੋਟਰਾਂ ਮਾਟਰਾਂ ਦਾ ਪ੍ਰਬੰਧ ਲਈ ਲਾਇਆ ਗਿਆ ਕੋਈ ਉਹੋ ਜਿਹੀ ਗੱਲ?
ਮੋਟਰਾਂ ਦਾ ਇਹਨਾਂ ਦਾ ਸਿਸਟਮ ਸਾਰਾ ਸੀਵਰੇਜ ਬੋਰਡ ਦਾ ਪਹੁੰਚ ਗਿਆ ਹੈ, ਵੱਡੇ ਜਨਰੇਟਰ ਵੀ ਆ ਗਏ ਆ, ਮੋਟਰਾਂ ਵੀ ਆ, ਉਹਨਾਂ ਦਾ ਕੰਮ ਫਿਟਿੰਗ ਦਾ ਚੱਲ ਰਿਹਾ। ਜਦੋਂ ਮਤਲਬ ਉਹ ਜਨਰੇਟਰ ਵਗੈਰਾ ਆਪਣੇ ਚਲਦੀ ਫਿੱਟ ਹੋ ਜਾਣਗੇ। ਅੱਗੇ ਕੀ ਸੀਗਾ ਵੀ ਜਦੋਂ ਬਰਸਾਤ ਆਉਂਦੀ ਸੀ ਲਾਈਟ ਬੰਦ ਹੋ ਜਾਂਦੀ ਸੀ ਤੇ ਪਾਣੀ ਜ਼ਿਆਦਾ ਭਰ ਜਾਂਦਾ ਸੀ। ਹੁਣ ਜਦੋਂ ਉਹ ਜਨਰੇਟਰ ਚੱਲ ਪੈਣਗੇ ਤਾਂ ਇਹ ਪ੍ਰੋਬਲਮ ਨਹੀਂ ਆਉਣੀਗੀ ਤੇ ਜਦੋਂ ਵੀ ਬਰਸਾਤ ਹੋਊਗੀ ਪਾਣੀ ਨਾਲ ਦੀ ਨਾਲ ਜਿਹੜਾ ਹੈਗਾ ਲਿਫਟ ਆਊਟ ਹੋ ਕੇ ਨਿਕਾਸੀ ਹੋ ਜਾਊਗੀ।